ਬਾਈ ਮੋਟਰਸਾਈਕਲਾਂ ਤੇ ਪਹੁੰਚੀ ਜਾਂਦੇ ਨੇ ਨਾਲ ਦੀ ਨਾਲ। ਤੇ ਇੱਕ ਤਾਂ ਤੇਰਾ ਰੇਟ ਘੱਟ ਆ।
ਹਾਂ, ਇੱਕ ਰੇਟ ਘੱਟ ਆ ਬਾਈ, ਇੱਕ ਆਪਣੀ ਕੁਆਲਿਟੀ ਬਾਹਲੀ ਸਿਰੇ ਦੀ ਆ।
ਹਾਂ
ਹਾਂ, 50 ਸਾਲ ਦੀ ਗਾਰੰਟੀ ਆ ਇਹਦੀ।
ਆ ਸਹੀ। ਜੇ ਤੁਹਾਨੂੰ ਦੱਸ, ਤੇਰੇ ਕੋਲ ਪੰਜਾਬ 'ਚ ਕਿੱਡੀ ਕਿੱਡੀ ਕੁ ਦੂਰ ਆਰਡਰ ਪਏ ਨੇ?
ਬਾਈ ਮੇਰੇ ਕੋਲ ਉਧਰ ਤੁਹਾਨੂੰ ਮੈਂ ਲਿਸਟ ਵੀ ਬਣੀ ਦਿਖਾਉਣਾ ਤੇ ਉਹਦੇ ਬੈਨਰ ਉੱਤੇ ਵੀ ਲਾਏ ਪਏ ਨੇ, ਜਲੰਧਰ ਬਾਈ, ਫਰੀਦਕੋਟ।
ਹਾਂ,
ਪੰਜਾਬ 'ਚ ਯਾਰ ਆਪਣਾ ਕੋਈ ਜ਼ਿਲ੍ਹਾ ਹੀ ਨਹੀਂ ਰਹਿੰਦਾ ਹੋਣਾ ਜਿਹੜੇ ਜ਼ਿਲ੍ਹੇ 'ਚ ਆਪਣਾ ਮਾਲ ਪਹੁੰਚਿਆ ਨਹੀਂ।
ਘਰਾਂ ਕੋਠੀਆਂ 'ਚ ਜੇ ਤੁਸੀਂ ਲੱਕੜ ਦੇ ਪੱਲੇ ਲਵਾਉਣੇ ਨੇ, ਤੁਹਾਨੂੰ ਇੱਕ ਐਸਾ ਬੰਦਾ ਮਿਲਾਊਂ, ਜੋਗੇ ਪਿੰਡ 'ਚ ਖੜਾ ਮੁੰਡਾ ਵੀ, ਇਹ ਬੰਦਾ ਪੰਧੇਰਾਂ ਦਾ, ਕਿਉਂਕਿ ਆਪਣੇ ਪਿੰਡਾਂ ਵਾਲਾਂ ਦਾ ਭਲਾ ਕਰਨ ਖਾਤਰ ਇਹ ਬੈਠਾ ਬੰਦਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਪਹਿਲਾਂ ਤਾਂ ਇਹ ਦੱਸੋ ਕੀ ਕੀ ਤਿਆਰ ਕਰ ਦੋਗੇ ਤੁਸੀਂ?
ਆਪਾਂ ਬਾਈ ਐ ਮੰਨ ਕੇ ਚੱਲ ਕੱਲਾ ਚਣਾਈ ਦਾ ਕੰਮ ਨਹੀਂ ਕਰਦੇ, ਬਾਕੀ ਸਾਰੀ ਕੋਠੀ ਤਿਆਰ ਕਰ ਦਾਂਗੇ।
ਲੈ ਰੇਟ 'ਚ ਕਰ ਦੇਂਗਾ?
ਹਾਂ, ਰੇਟ 'ਚ ਵੀ ਕਰਾਂਗੇ ਬਾਈ।
ਮਹਿੰਗੇ ਤਾਂ ਨਹੀਂ ਕਰਦਾ?
ਨਾ ਨਾ ਬਾਈ,
ਜਿੰਨੇ ਬੰਦੇ ਵੀਡੀਓ ਦੇਖਦੇ ਨੇ, ਕੋਈ ਖੁਸ਼ ਹੋ ਕੇ ਆ ਗਿਆ, ਮਾਣ ਤਾਣ ਪੂਰਾ ਰੱਖ ਦੇਗਾ?
ਪੂਰਾ ਫੁੱਲ ਬਾਈ।
ਹਾਂ,
ਯਾਰ ਪਤਾ ਕਰਕੇ ਆ ਜਾ, ਜੇ ਕੋਈ ਆਪਣੇ ਨਾਲ ਰੇਟ ਦੇ ਜੂ ਆਪਾਂ ਫੇਰ ਵੀ ਬੰਦੇ ਨੂੰ ਫ੍ਰੀ ਦੇ ਦਾਂਗੇ।
ਲੈ ਵੀ ਪਹਿਲਾਂ ਤਾਂ ਸੱਜਣੋ ਵੀਡੀਓ ਕਰਕੇ ਰਿਸ਼ਤੇਦਾਰਾਂ ਤੱਕ ਪਹੁੰਚਾ ਦਿਓ ਸ਼ੇਅਰ ਕਰਕੇ। ਤੇ ਬਈ ਆਹ ਪੱਲੇ ਪੁੱਲੇ ਬਣਾਉਣੇ ਆਪਾਂ, ਪਹਿਲੀ ਗੱਲ ਆਪਾਂ ਕੁਆਲਿਟੀ ਦੀ ਕਰਦੇ ਆਂ।
ਹਾਂ ਬਾਈ, ਹਾਂ ਬਾਈ,
ਸਿਉਂਖ ਲੱਗ ਜੇ ਕਿਤੇ, ਪਾਣੀ ਦਾ ਧੋਕਾ ਲੱਗ ਜਾਂਦਾ, ਉਹੀ ਲੱਕੜ ਜੀ ਖਰਾਬ ਹੋ ਜਾਂਦੀ ਆ।
ਆਪਣੀ ਫੁੱਲ ਜ਼ਿੰਮੇਵਾਰੀ ਹੋਊ ਬਾਈ ਇਹਦੀ।
ਹਾਂ,
ਤੇ ਮੰਨ ਲਓ ਡਬਲ ਜਾਲੀ ਲੱਗੀ ਹੋਈ ਆ, ਡਬਲ ਗੋਲਾ ਪਿੱਛੇ ਲਾਇਆ ਹੋਇਆ ਇਹਦੇ, ਡਬਲ ਡਬਲ ਬਾਈ, ਪੂਰਾ ਇੱਕ ਨੰਬਰ ਬਾਈ, ਡਬਲ ਕੰਮ ਕਰਕੇ ਦੇਵਾਂਗੇ ਕੱਲਾ ਕੱਲਾ।
ਡਬਲ ਹੀ ਕੰਮ ਚੱਲਦਾ। ਹਾਂ, ਇਹ ਵੀ ਕੁਆਲਿਟੀ ਦਾ ਕੰਮ ਹੁੰਦਾ ਹੈ।
ਇਹ ਗੱਲ ਨਹੀਂ ਹੈਗੀ ਸਿੰਗਲ ਜਾਲੀ ਨਹੀਂ ਪਾ ਕੇ ਦਿੰਦੇ, ਡਬਲ ਜਾਲੀ ਆਹ।
ਠੀਕ ਹੈ,
ਸਟੀਲ ਸਟੂਲ ਤਾਂ ਅਗਲਾ ਜਿੰਨੀ ਮਰਜ਼ੀ ਪਵਾ ਲੇ, ਕੋਈ ਆਪਦਾ ਨੈੱਟ ਤੋਂ ਕੱਢ ਕੇ ਲਿਆਵੇ ਡਿਜ਼ਾਈਨ 'ਚ ਜਿਹੜਾ ਮਰਜ਼ੀ ਲਿਆਵੇ, ਆਪਾਂ ਨੂੰ ਤਾਂ ਬਾਈ ਬਸ।
ਡਿਜ਼ਾਈਨ ਵੀ। ਕੰਮ ਕਿੱਥੇ ਕਿੱਥੇ ਆ? ਇੱਕ ਤਾਂ ਹੋ ਗਿਆ ਤੁਹਾਡਾ ਜੋਗੇ ਮੇਨ।
ਇੱਕ ਜੋਗੇ ਹੋ ਗਿਆ ਬਾਈ, ਇੱਕ ਢੱਡਰੀਏ, ਦੋਨੇ ਪੂਰਾ ਬਾਈ ਟੌਪ।
ਹਾਂ ਠੀਕ ਹੈ, ਦੋਨਾਂ ਥਾਂ ਵਧੀਆ ਚੱਲਦਾ। ਵੀਡੀਓ ਯਾਰ ਸ਼ੇਅਰ ਕਰ ਦਿਓ ਮਿੱਤਰੋ ਗੱਡ ਕੇ, ਸੋਹਣਾ ਸੋਹਣਾ ਮਾਲ ਪਿਆ। ਕਹਿਣ ਦਾ ਮਤਲਬ ਜਦੋਂ ਤੁਸੀਂ ਘਰਾਂ 'ਚ ਲਾ ਲਿਆ, ਤੇ ਮੈਨੂੰ ਐਂ ਦੱਸ ਦੇ, ਕੋਈ ਮਹਿੰਗੀ ਕੋਠੀ ਚਲਾਉਣਾ ਤਾਂ ਵੀ ਪੱਲੇ ਜਮਾਂ ਤਿਆਰ ਕਰ ਦੇਗਾ ਸਸਤੇ ਵਾਲੇ?
ਹਾਂ ਬਾਈ ਜਮਾ।
ਆਹ ਦਿਖਾਈ ਯਾਰ, ਆਹ ਸਿੱਧੂ ਮੂਸੇਵਾਲੇ ਦਾ, ਇਹ ਕੁਛ ਬਣਵਾ ਸਕਦੇ ਨੇ ਸੋਥੋਂ ਗੇਟਾਂ ਤੇ?
ਹਾਂ ਹਾਂ, ਜਿਹੜਾ ਮਰਜ਼ੀ ਬਾਈ ਅਗਲਾ ਜਿਹੜਾ ਚੰਗੀ ਲੱਗੂ ਚ। ਹਾਂ ਬਾਈ,
ਇਹਨਾਂ ਦਾ ਜਿਹੜਾ ਰੇਟ ਆ ਬਾਈ, ਇਹ ਕੀ ਹਿਸਾਬ ਤੁਸੀਂ ਕਰ ਦੋਗੇ ਮੰਨ ਲਓ ਜੈਨੂਅਨ ਜਮਾਂ?
ਇਹ 140 ਰੁਪਏ ਬਾਈ, 140 ਰੁਪਏ।
ਹਾਂ, ਨਹੀਂ 140 ਤਾਂ ਲੋਕ ਵੀ ਦੇਈ ਜਾਂਦੇ ਨੇ, ਫਿਰ ਮਟੀਰੀਅਲ ਮਾੜਾ ਪਾ ਦੋਗੇ?
ਨਾ ਨਾ ਬਾਈ, ਕੋਈ ਮਟੀਰੀਅਲ ਨਹੀਂ ਮਾੜਾ ਲਾਉਂਦੇ। ਅਗਲਾ ਸਾਡੇ ਲਵੇ ਬਾਈ, ਜੇ ਅਗਲਾ ਵਿਹਲਾ ਹੋਣਾ ਚਾਹੀਦਾ, ਸਾਨੂੰ ਕੋਈ ਸਿਰਦਰਦੀ ਨਹੀਂ, ਚਾਹ ਰੋਟੀ ਸਾਡੇ ਕੋਲੋਂ ਖਾਵੇ।
ਹਾਂ ਹਾਂ, ਲੈ ਇਹ ਤਾਂ ਯਾਰ ਬੰਦਾ ਬੋਲਾ ਤਾਂ ਧੂੜ ਕੱਢੀ ਤੁਰਿਆ ਜਾਂਦਾ।
ਹਾਂ
ਆਹ ਡਿਜ਼ਾਈਨ ਦੋਨਾਂ ਦਾਨੇ ਪਾਸੇ ਉਹੀ ਕਰ ਦੂੰਗਾ।
ਹਾਂ ਹਾਂ ਬਾਈ, ਜਿਹੜਾ ਅਗਲਾ ਕਹੂ ਉਹਦਾ ਵੀ ਕੋਈ ਰੁਪਈਆ ਨਹੀਂ ਲੈਂਦੇ। ਜੇ ਕੋਈ ਸਾਈਜ਼ ਲੈਣ ਜਾਊ ਸਾਡਾ ਮੁੰਡਾ, ਉਹਦਾ ਵੀ ਨਹੀਂ ਤਿਆਰ ਰੁਪਈਆ ਲੈਂਦੇ।
ਹਾਂ, ਅੱਛਾ, ਰਾਇ ਲੈ ਲਈ ਘਰੇ ਬੰਦੇ ਨੇ।
ਹਾਂ, ਇਹਨੂੰ HDMR ਚ ਬਾਈ ਇਹ।
ਆ ਇਹਨੂੰ ਕੀ ਬੋਲਦੇ ਨੇ? 3D ਲੈ ਇਹ ਡਿਜ਼ਾਈਨ ਪਿਆ, ਇਹ ਵੀ ਮਜ਼ਬੂਤ ਆ ਪੂਰਾ ਫੁੱਲ।
ਹਾਂ, 50 ਸਾਲ ਦੀ ਗਾਰੰਟੀ ਹੈ ਇਹਦੀ।
ਆ ਕੀ ਉੱਤੇ ਲੱਗਿਆ ਹੁੰਦਾ?
ਇਹ ਸਰਮਾਇਕਾ ਲੱਗਿਆ ਹੋਇਆ ਬਾਈ, ਇਹਦੀ ਵੀ ਗਾਰੰਟੀ ਇਹਦੀ 10 ਸਾਲ ਦੀ ਆ।
ਇਹਦੀ ਵੀ ਗਾਰੰਟੀ ਆ। ਜਿਹੜੇ ਆ ਪੱਲੇ ਪਏ ਨੇ ਸਾਰੇ ਆਰਡਰ ਵਾਲੇ ਨੇ।
ਹਾਂ ਬਾਈ, ਇਹ ਆਰਡਰ ਵਾਲੇ ਨੇ
ਤੂੰ ਸਹੀ ਜੇ ਤੁਹਾਨੂੰ ਦੱਸ, ਤੇਰੇ ਕੋਲ ਪੰਜਾਬ 'ਚ ਕਿੱਡੀ ਕਿੱਡੀ ਕੁ ਦੂਰ ਆਰਡਰ ਪਏ ਨੇ?
ਬਾਈ। ਮੇਰੇ ਕੋਲ ਉਧਰ ਤੁਹਾਨੂੰ ਮੈਂ ਲਿਸਟ ਵੀ ਬਣੀ ਦਿਖਾਉਣਾ ਤੇ ਉਹਦੇ ਬੈਨਰ ਉੱਤੇ ਵੀ ਲਾਏ ਪਏ ਨੇ, ਜਲੰਧਰ ਬਾਈ, ਫਰੀਦਕੋਟ।
ਹਾਂ,
ਪੰਜਾਬ 'ਚ ਯਾਰ ਆਪਣਾ ਕੋਈ ਜ਼ਿਲ੍ਹਾ ਹੀ ਨਹੀਂ ਰਹਿੰਦਾ ਹੋਣਾ ਜਿਹੜੇ ਜ਼ਿਲ੍ਹੇ 'ਚ ਆਪਣਾ ਮਾਲ ਪਹੁੰਚਿਆ ਨਹੀਂ।
ਨਹੀਂ ਮਾਨਸਾ ਵਾਲੀ ਸਾਈਡ ਤੋਂ ਜਲੰਧਰ ਪੱਲੇ ਜਾਂਦੇ ਨੇ ਏਡੀ ਦੂਰ।
ਜਾਂਦੇ ਨੇ ਬਾਈ ਵਾਧੂ। ਉਹ ਤੁਹਾਡੇ ਕੋਲੇ ਮੈਂ ਸਟਾਕ ਦਿਖਾਉਣਾ, ਅੱਜ ਹੀ ਗੱਡੀ ਭਰਨੀ ਆ।
ਲੈ ਵੀ ਆ ਜਾ ਫਿਰ ਦੇਖਦੇ ਹਾਂ ਆਪਾਂ, ਸਟਾਕ ਹੀ ਦੇਖਦੇ ਹਾਂ, ਅੱਜ ਨਾਲ ਹੁੰਦੇ ਚੱਲਦੇ ਹਾਂ ਤੇ ਵੀਡੀਓ ਸ਼ੇਅਰ ਕਰਦੇ। ਹੋਰ ਕੀ ਆ ਨਾਲ? ਇੱਧਰ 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 ਵੀ ਲੈ।
ਆ ਇੱਧਰ ਇੱਧਰ ਬਾਈ, ਆ 110 ਰੁਪਏ ਬਾਈ ਫੁੱਟ।
ਹਾਂ, ਇਹ ਵੀ ਕੁਆਲਿਟੀ ਆ ਵਿੱਚ, ਊਂ ਤਾਂ ਨਹੀਂ, ਰੂੰ ਤਾਂ ਨਹੀਂ ਭਰੀ ਹੋਈ?
ਹਾਂ, ਪੂਰੀ ਕੁਆਲਿਟੀ ਆ ਬਾਈ। ਨਾ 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 ਨਾ, ਇਹਦੀ 5 ਸਾਲ ਦੀ ਗਾਰੰਟੀ ਆ ਬਾਈ।
ਲੈ ਉਹ ਸੱਜਣੋਂ ਲਾ ਲਓ ਹੁਣ ਤਾਂ ਬਿਨਾਂ ਦੇਖੀ। ਆਹ ਮਾਲ ਪਿਆ ਤੇਰਾ ਮੰਗਾਇਆ, ਆਹ ਕਿਵੇਂ ਪਿਆ ਮਾਲ?
ਹਾਂ ਬਾਈ, ਇਹ ਮਾਲ ਪਿਆ, ਇਹ ਵੀ ਬਾਈ ਮਾਲ ਤੈਨੂੰ ਦੱਸਾਂਗੇ।
ਲੈ ਬਾਈ ਮੋਟਰਸਾਈਕਲਾਂ ਤੇ ਪਹੁੰਚੀ ਜਾਂਦੇ ਨੇ ਨਾਲ ਦੀ ਨਾਲ।
ਤੇ ਇੱਕ ਤਾਂ ਤੇਰਾ ਰੇਟ ਘੱਟ ਆ।
ਹਾਂ, ਇੱਕ ਰੇਟ ਘੱਟ ਆ ਬਾਈ, ਇੱਕ ਆਪਣੀ ਕੁਆਲਿਟੀ ਬਾਹਲੀ ਸਿਰੇ ਦੀ ਆ।
ਹਾਂ, ਮਾਰ ਦੇ ਤੇਰਾ ਆਹ ਪਈ ਜਹਾਜ਼ ਜਿੱਡੀ ਮਸ਼ੀਨ ਲੈ।
ਆਹ ਪਈ ਆ ਬਾਈ ਜਹਾਜ਼ ਜਿੱਡੀ।
ਹੈਂ, ਇਹਦੇ ਕੱਟੀ ਜਾਂਦੇ ਹੋ।
ਇਹ ਆ। ਹਾਂ, ਇਹਦੇ ਕੱਟਦੇ ਆ ਬਾਈ।
ਆ ਜਾ, ਆ ਜਾ ਅੰਦਰ। ਪੱਲੇ ਆ ਪਏ ਨੇ, ਆ 3D ਪੱਲੇ ਦੇਖ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਯਾਰ, ਤੇ ਘਰਾਂ ਨੂੰ ਸ਼ਿੰਗਾਰ ਬਣਾ ਦੇਣਗੇ ਸਸਤੇ ਰੇਟ 'ਚ।
ਆਹ ਦੇਖ ਬਾਈ,
ਹੁਣ ਤੁਸੀਂ ਵੀ ਮਨ 'ਚ ਇੱਕ ਵਹਿਮ ਨਾ ਰੱਖਿਓ ਵੀ ਇੱਥੇ ਮਹਿੰਗਾ ਲਾ ਦੂ ਤੁਹਾਨੂੰ, ਮਹਿੰਗਾ ਨਹੀਂ ਲੱਗਦਾ।
ਆਹ ਦੇ, ਆਹ ਮੋਹਾਲੀ ਭੇਜਣਾ ਬਾਈ, ਆਹ ਮੋਹਾਲੀ ਭੇਜਣਾ ਦੇਖ।
ਹੈਂ, ਲੈ ਓਏ ਮੋਹਾਲੀ ਭੇਜਣਾ, ਮਾਨਸਾ ਤੋਂ ਮੋਹਾਲੀ ਆ ਪੱਲਾ ਜਾਊ। ਬੰਦੇ 'ਚ ਟੈਲੈਂਟ ਆ ਫੇਰ ਬੰਦਾ ਜਾ ਸਕਦਾ, ਕਾਮਯਾਬ ਹੋ ਸਕਦਾ। ਮੋਹਾਲੀ ਪੀਪੀ ਹੈ, ਪੁਲਿਸ ਵਾਲੇ ਦੇ ਘਰੇ ਜਾਣਾ।
ਹਾਂ ਬਾਈ, ਹਾਂ ਬਾਈ, ਆਹ ਦੇਖ, ਆਹ ਕਰਤਾਰਪੁਰ ਬਾਈ,
ਲੈ ਆਹ ਦੇਖੋ, ਆਹ ਕਰਤਾਰਪੁਰ,
ਆਹ ਬੀਕਾਨੇਰ ਭੇਜਣਾ ਲੈ।
ਉਹ ਮੋਹਾਲੀ ਜਾਊ, ਆਹ ਕਰਤਾਰਪੁਰ ਜਾਊ, ਆਹ ਜਾਊ ਬੀਕਾਨੇਰ ਮਾਨਸਾ ਤੋਂ। ਬੰਦੇ 'ਚ ਟੈਲੈਂਟ ਦੇਖੋ ਪੂਰਾ। ਆਹ ਦੇਖੋ, ਐਡੀ ਐਡੀ ਦੂਰ ਜੇ ਚੀਜ਼ ਆ ਰਹੀ ਆ ਤਾਂ ਗੱਲਬਾਤ ਆ ਯਾਰ। ਸਾਰੇ ਕਿਤੇ ਨਿਗਾਹ ਮਾਰਦੇ ਨਾਲ ਹੁੰਦੇ ਉਹਨਾਂ ਕੁ ਤਿਆਰ ਕਰ ਦੋ। ਹੈਂ ਬਈ, ਆਹ ਮਸ਼ੀਨ ਆ ਡਿਜ਼ਾਈਨ ਪਾਉਂਦੀ ਆ ਜਿਹੜਾ ਉਹ ਤੇ ਡਿਜ਼ਾਈਨ ਪਾਇਆ ਪਿਆ।
ਹਾਂ ਬਾਈ, ਹਾਂ, ਪੂਰੇ ਨਹੀਂ ਹੁੰਦਾ ਬਾਈ। ਹਾਂ ਬਾਈ, ਹਾਂ, ਉਹ ਤੇ ਇਹ ਪਾਉਂਦੀ ਆ ਬਾਈ। ਉਹ ਹੀਟ ਵਾਲੀ ਮਸ਼ੀਨ ਆ, ਉਹ ਆਪਣੀ ਪ੍ਰੈਸ ਆ ਗਈ ਜਗਾਠਾਂ ਵਾਲੀ।
ਮੇਨ ਕਾਰਨ ਬਈ ਵਿੰਡੋ, ਗੇਟ, ਜਾਲੀਆਂ, ਪੱਲੇ ਪੁੱਲੇ ਸਾਰੇ ਬਣਾ ਦੇਗਾ।
ਸਾਰੇ ਬਾਈ, ਤੈਨੂੰ ਕਹਿੰਦਾ ਵੀ ਕੱਲਾ ਚਣਾਈ ਦਾ ਕੰਮ ਨਹੀਂ ਕਰਦੇ, ਬਾਕੀ ਆਪਾਂ ਤੋਂ ਕੋਈ ਕੰਮ ਭੁੱਲੇ ਹੀ ਨਹੀਂ।
ਹਾਂ, ਸਸਤੇ ਰੇਟ 'ਚ ਕੁਆਲਿਟੀ ਦਾ ਕੰਮ ਕਰਾਉਣ ਲਈ ਜੋਗੇ ਪਿੰਡ 'ਚ ਕਿੱਥੇ ਜੇ ਮਿਲੇ ਤੁਹਾਨੂੰ?
ਇੱਕ ਨੰਬਰ ਕੁਆਲਿਟੀ ਬਾਈ। ਜੋ ਸਾਨੂੰ ਬਾਈ ਝੱਬਰਾਂ ਵਾਲੇ ਰੋਡ ਤੇ ਵੀ ਇੱਕ ਸ਼ੌਪ ਆਪਣੀ, ਇੱਕ ਬਾਈ ਮੇਨ ਅੱਡੇ ਤੇ ਆ।
ਦੋ ਨੇ ਜੋਗੇ ਪਿੰਡ 'ਚ ਮਾਨਸਾ ਕੋਲੇ।
ਹਾਂ,
ਹੋਰ ਕੀ ਕਹਿਣਾ ਚਾਹੁੰਦਾ ਬਾਈ?
ਹੋਰ ਬਾਈ ਜੇ ਅਗਲਾ ਕਹਿੰਦਾ ਖਾਲੀ ਬੋਰਡ ਆ ਨਾ, ਆਪਣੀ ਉਹ ਵੀ ਜ਼ਿੰਮੇਵਾਰੀ।
ਹਾਂ,
ਅਗਲਾ ਕਹਿੰਦਾ ਖਾਲੀ ਆ, ਜੇ ਖਾਲੀ ਕੱਢ ਦੂ ਆਪਾਂ ਉਹਦੇ ਵੀ ਦੇਣਦਾਰ ਆ।
ਲੈ ਬਸ ਕੁਆਲਿਟੀ ਤੇ ਜ਼ਿੰਮੇਵਾਰੀ ਲਈ ਜਾਂਦਾ ਜਦੋਂ ਆਪ ਬਣਾਉਣਾ, ਜਦੋਂ ਕੁਆਲਿਟੀ ਤੇਰੇ ਕੋਲ ਬਹਿ ਕੇ ਬਣਾ ਲਈ ਕੀ ਗੱਲ ਆ।
ਹਾਂ, ਬਾਕੀ ਐ ਨਹੀਂ ਬਾਈ ਆਪਾਂ ਕੁਰਸੀ ਤੇ ਬੈਠਣ ਵਾਲੇ ਨਹੀਂ, ਆਪਾਂ ਹੱਥੀਂ ਮਿਹਨਤ ਕਰਨ ਵਾਲੇ ਬੰਦੇ ਆ।
ਹਾਂ, ਆਪ ਹੀ ਕੰਮ ਕਰਦਾ ਨਾ।
ਹਾਂ, ਆਪ ਹੀ ਬਾਈ।
ਲੈ ਵੀ ਸੱਜਣੋ, ਵੀਡੀਓ ਸ਼ੇਅਰ ਕਰਕੇ ਆਇਓ, ਤੁਹਾਡੇ ਭਲੇ ਦੀ ਵੀਡੀਓ ਆ, ਹਰੇਕ ਭੈਣ ਭਾਈ ਤੱਕ ਪਹੁੰਚਾਇਓ।